ਜੈ ਸਾਈਂ ਜੀ ਦੀ ਸਾਰਿਆਂ ਨੂੰ ਜੀ ਮੇਰੇ ਵੱਲੋਂ। ਮੈਂ ਤੁਹਾਡਾ ਆਪਣਾ ਦੇਵ ਹੀਰ। ਤੇ ਜਿਵੇਂ ਕਿ ਤੁਸੀਂ ਸਾਰੇ ਜਾਣੇ ਹੁਣ ਇੱਕ news ਚੱਲ ਰਹੀ ਆ, ਸਾਡੀ ਪੰਜਾਬੀ ਇੰਡਸਟਰੀ ਦੇ ਬੜੇ ਹੋਣਹਾਰ ਨਾਮੀ ਸਿੰਗਰ ਬਾਈ rajvir jawanda ਜੀ, ਉਹਨਾਂ ਦਾ ਐਕਸੀਡੈਂਟ ਹੋਇਆ ਸ਼ਨੀਵਾਰ ਨੂੰ ਤੇ ਬਹੁਤ ਜ਼ਿਆਦਾ ਕਹਿੰਦੇ ਸੀਰੀਅਸ ਕੰਡੀਸ਼ਨ ਦੇ ਵਿੱਚ ਨੇ ਮੋਹਾਲੀ ਫੋਰਟਿਸ ਹਸਪੀਟਲ ਦੇ ਵਿੱਚ। ਸੋ ਅੱਜ ਵੀਰਵਾਰ ਆ, ਸਤਾਈ ਤਰੀਕ ਤੋਂ ਲੈ ਕੇ ਤੁਸੀਂ ਸਾਰੇ ਜਾਣੇ, ਆਪਾਂ ਸਾਰੇ ਅਰਦਾਸਾਂ ਕਰ ਰਹੇ ਹਾਂ ਬਾਈ ਵਾਸਤੇ ਕਿ ਉਹ ਠੀਕ ਹੋ ਜਾਵੇ ਜਲਦੀ ਜਲਦੀ। ਅੱਜ ਵੀਰਵਾਰ ਆ, ਦਰਬਾਰ ਬੈਠੇ ਆ। ਸੋ ਸਾਡੀ ਸਾਰਿਆਂ ਦੀ, ਜਿੰਨੇ ਵੀ ਸਾਈਂ ਜੀ ਨੂੰ ਅਸੀਂ ਮੰਨਦੇ ਆ, ਤੁਸੀਂ ਮੰਨਦੇ ਹੋ, ਸਾਡੀ ਇਹੀ ਅਰਦਾਸ ਆ ਕਿ ਬਾਈ rajvir jawanda ਜਲਦੀ ਜਲਦੀ ਠੀਕ ਹੋਵੇ, ਆਪਣੇ ਘਰ ਜਾਵੇ। ਤੇ ਮੈਂ ਆਪਣੇ ਵੱਲੋਂ ਇਹ ਗੱਲ ਕਹਿਣਾ ਆ ਕਿ ਜਦੋਂ ਬਾਈ ਰਾਜਵੀਰ ਜਵੰਦੇ ਬਾਰੇ ਚੰਗੀ ਖਬਰ ਆਈ ਕਿ ਉਹ ਠੀਕ ਹੋ ਗਿਆ, ਕਿਉਂਕਿ ਦਿਲ ਕਹਿੰਦਾ ਆ ਕਿ ਉਹ ਠੀਕ ਹੋ ਜਾਊਗਾ, ਜਦੋਂ ਉਹਦੀ ਚੰਗੀ ਖਬਰ ਆਈ ਕਿ ਉਹ ਠੀਕ ਹੋ ਚੁੱਕਿਆ, ਉਹਨੂੰ ਹੋਸ਼ ਆ ਚੁੱਕਿਆ, ਉਦੋਂ ਆਪਾਂ ਨਕੋਦਰ ਦਰਬਾਰ ਸਾਈਂ ਜੀ ਦਾ ਸ਼ੁਕਰ ਜ਼ਰੂਰ ਕਰਕੇ ਆਵਾਂਗੇ। ਸੋ ਇਹ ਵੀਡੀਓ ਨੂੰ ਤੁਸੀਂ ਜਿੰਨੇ ਵੀ ਸਾਈਂ ਜੀ ਨੂੰ ਮੰਨਣ ਵਾਲੇ ਹੋ, ਸ਼ੇਅਰ ਕਰ ਦਿਓ ਤਾਂ ਕਿ ਤੁਸੀਂ ਜਿਹੜੇ ਜਿਹੜੇ ਵੀ ਬਾਈ ਰਾਜਵੀਰ ਜਵੰਦੇ ਨੂੰ ਸੁਣਦੇ ਰਹੇ ਹੋ ਜਾਂ ਉਹਨਾਂ ਵਾਸਤੇ ਅਰਦਾਸਾਂ ਕਰਦੇ ਹੋ, ਉਹਨਾਂ ਕੋਲੇ ਇਹ ਵੀਡੀਓ ਪਹੁੰਚੇ। ਜੈ ਸਾਈਂ ਜੀ।